ਜਦੋਂ ਤੁਹਾਡੇ ਪਾਸ ਮਾਇਆ ਆ ਗਈ ਤਾਂ ਜਿੰਨਾ ਹੋ ਸਕਿਆ ਰੱਬ ਦੀ ਰਾਹ ਦੇ ਵਿੱਚ ਉਹਨੂੰ ਖਰਚ ਕਰ ਦੇ, ਨਹੀਂ ਉਹਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸਾਹਾਂ ਦਾ ਪਤਾ ਨਹੀਂ ਹੈ। ਸਾਰੀ ਗੱਲ ਨਾ ਨਫਸ ਦੀ ਹੁੰਦੀ ਹੈ। ਜਿਹਦਾ ਨਫਸ ਭਰ ਗਿਆ, ਠੀਕ ਹੈ, ਉਹ ਕਾਮਯਾਬ ਹੈ। ਪਹਿਲਾਂ ਤੈਅ ਕਰਦੇ ਹਾਂ ਵੀ ਮਿੱਤਰਾ ਇੱਕ ਗੱਲ ਸੁਣ ਲੈ, ਮੈਂ ਇੱਥੋਂ ਕੰਮ ਕਰੂੰਗਾ ਤੇਰੇ ਨਾਲ ਦਿਲ ਤੋਂ, ਹਨਾ, ਤੂੰ ਵੀ ਇੱਥੋਂ ਹੀ ਕਰ।
ਦਿਲ ਤੋਂ,
ਦਿਮਾਗ ਤੋਂ ਕੰਮ ਲਈ ਸਿਰਫ ਸੇਲ ਕਰਨ ਦੇ ਵਿੱਚ, ਲੇਕਿਨ ਸਿਆਮਾ ਅਤਰ ਨਾਲ ਚੀਟਿੰਗ ਜਾਂ ਬੇਈਮਾਨੀ ਵਾਸਤੇ ਸੋਚੀ ਬਣਾ, ਫੇਰ ਮੇਰੀ ਬਦਦੁਆ ਤੇਰੇ ਨਾਲ।
ਬਿਲਕੁਲ। ਚਲਾਕੀ ਨਹੀਂ ਚੱਲਣੀ ਤਕਸੀਮਾਂ ਜਰਬਾਂ ਦੀ, ਪਿਆਰ ਵਧਾ ਕੇ ਲੁੱਟ ਲੈ ਜਾਨ ਮੇਰੀ ਅਰਬਾਂ ਖਰਬਾਂ ਦੀ।
ਬਾ- ਬਿਲਕੁਲ ਸਹੀ ਬਾਤ। ਇਹ ਗੱਲ ਕਹਿ ਰਿਹਾ ਵੀ ਸਿਆਮਾ ਨਾ ਮੰਨ ਲਓ ਜਿਵੇਂ ਕਦੀਏ।